ਮੌਜੂਦਾ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਆਪਣੀ ਜ਼ਮੀਨ ਗਵਾ ਚੁੱਕੀ ਆ। ਇਸ ਵੇਲੇ ਤਰਨ ਤਾਰਨ ਜਿਮਨੀ ਚੋਣ ਦੇ ਵਿੱਚ ਮੌਜੂਦਾ ਸਰਕਾਰ ਚੌਥੇ ਨੰਬਰ ਦੀ ਲੜਾਈ ਲੜ ਰਹੀ ਆ। ਜੋ ਇਲੈਕਸ਼ਨ ਸ਼ੁਰੂ ਹੋਣ ਦੇ ਵੇਲੇ ਕਾਂਗਰਸ ਦੇ ਮਾੜੇ ਹਾਲਾਤ ਸੀਗੇ, ਸਾਡੇ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਲਗਾਤਾਰ ਨਿਰੰਤਰ ਮਿਹਨਤ ਦੇ ਨਾਲ ਅੱਜ ਕਾਂਗਰਸ ਉੱਥੇ ਮੁੱਖ ਮੁਕਾਬਲੇ 'ਚ ਖੜੀ ਹੈ ਤੇ ਕਾਂਗਰਸ ਦਾ ਲਗਾਤਾਰ ਵਾਧਾ ਗ੍ਰਾਫ, ਉਹਨੂੰ ਦੇਖਦੇ ਆ ਜਿਹੜੀ ਆਮ ਆਦਮੀ ਪਾਰਟੀ ਆ ਤੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਤੋਂ ਡਰੇ ਹੋਏ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਚੜ੍ਹਾਈ ਨੂੰ ਰੋਕਣ ਦੇ ਲਈ ਉਹਨਾਂ ਦੇ ਵਿਰੁੱਧ ਸਰਕਾਰ ਵੱਲੋਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ। ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਹਮੇਸ਼ਾ ਜਾਤ ਪਾਤ ਤੋਂ ਉੱਪਰ ਉੱਠ ਕੇ ਰਾਜਨੀਤੀ ਕੀਤੀ ਆ। ਉਹਨਾਂ ਨੇ ਕਦੇ ਵੀ ਕਿਸੇ ਜਾਤੀ ਵਿਸ਼ੇਸ਼ ਦੇ ਖਿਲਾਫ ਨਾ ਤਾਂ ਕਦੇ ਕੋਈ ਟਿੱਪਣੀ ਕੀਤੀ, ਨਾ ਉਹਨਾਂ ਨੇ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਕਦੀ ਟਿੱਪਣੀ ਕੀਤੀ। ਉਹਨਾਂ ਨੇ ਤਾਂ ਜਿਹੜੀ ਮਜ਼੍ਹਬੀ ਸਿੱਖ ਕੌਮ ਆ, ਉਹਨਾਂ ਨੂੰ ਇੱਕ ਮਾਰਸ਼ਲ ਕੌਮ ਦੱਸਿਆ। ਉਹ ਕਹਿੰਦੇ, ਮੈਂ ਅਜਿਹੀ ਕੌਮ ਨੂੰ ਸਲਾਮ ਕਰਦਾ ਆ, ਉਹਨਾਂ ਦੇ ਜਜ਼ਬੇ ਨੂੰ ਸਲਾਮ ਕਰਦਾ ਆ, ਮੈਂ ਉਹਨਾਂ ਦੀਆਂ ਜੁੱਤੀਆਂ ਵੀ ਸਿਰ ਤੇ ਰੱਖਣ ਲਈ ਤਿਆਰ ਆ। ਸਰਦਾਰ ਬੂਟਾ ਸਿੰਘ ਨੂੰ ਉਹਨਾਂ ਨੇ ਆਪਣਾ ਪਿਤਾ ਸਮਾਨ ਦੱਸਿਆ। ਪਰ ਮੌਜੂਦਾ ਸਰਕਾਰ ਚੋਣਾਂ ਨੂੰ ਦੇਖਦੇ ਆ, ਚੋਣਾਂ ਦੇ ਵਿੱਚ ਕਾਂਗਰਸ ਦੀ ਚੜ੍ਹਾਈ ਨੂੰ ਦੇਖਦੇ ਆ, ਜਾਣ ਬੁੱਝ ਕੇ ਮੁੱਦਾ ਬਣਾ ਕੇ ਰਾਜਾ ਵੜਿੰਗ ਦੇ ਖਿਲਾਫ ਸਾਜ਼ਿਸ਼ ਰਚ ਰਹੀ ਆ ਤੇ ਉਹਨਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਕੀਤੀ ਗਈ ਆ, ਇਹ ਐਫ ਆਈ ਆਰ ਉਸ ਸਾਜ਼ਿਸ਼ ਦਾ ਹਿੱਸਾ ਆ। ਮੈਂ ਸਮਝਦਾ ਆ ਕਿ ਤਰਨ ਤਾਰਨ ਦੀ ਜਨਤਾ ਤੇ ਪੰਜਾਬ ਦੀ ਜਨਤਾ ਇਹ ਸਾਰੀ ਗੱਲ ਨੂੰ ਚੰਗੀ ਤਰ੍ਹਾਂ ਸਮਝਦੀ ਆ। ਉਹ ਸਮਝਦੇ ਕਿ ਰਾਜਾ ਵੜਿੰਗ ਨੇ ਕਿਸੇ ਵੀ ਜਾਤੀ ਵਿਸ਼ੇਸ਼ ਦੇ ਖਿਲਾਫ ਨਾ ਤਾਂ ਕਦੀ ਬੋਲਿਆ, ਨਾ ਉਹ ਬੋਲ ਸਕਦਾ, ਤੇ ਸਿਰਫ ਚੋਣਾਂ ਦੇ ਕਾਰਨ ਇਹ ਮੁੱਦਾ ਜਾਣ ਕੇ ਉਛਾਲਿਆ ਜਾ ਰਿਹਾ ਆ। ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਆ ਤੇ ਮੈਂ ਸਰਕਾਰ ਨੂੰ ਚੇਤਾਵਨੀ ਦਿੰਦਾ ਆ ਕਿ ਜੇਕਰ ਸਰਕਾਰ ਨੇ ਜਿਹੜੀ ਝੂਠੀ ਐਫ ਆਈ ਆਰ ਸਾਡੇ ਪ੍ਰਧਾਨ ਰਾਜਾ ਵੜਿੰਗ ਦੇ ਖਿਲਾਫ ਕੀਤੀ ਆ, ਉਹਨੂੰ ਵਾਪਸ ਨਾ ਲਿਆ, ਤਾਂ ਕਾਂਗਰਸੀ ਵਰਕਰ ਸੜਕਾਂ ਤੇ ਉਤਰ ਕੇ ਪ੍ਰਧਾਨ ਦੇ ਹੱਕ ਦੇ ਵਿੱਚ ਰੋਸ ਮੁਜ਼ਾਹਰੇ ਵੀ ਕਰਨਗੇ ਤੇ ਸਰਕਾਰ ਦਾ ਜਿਹੜਾ ਹੈਗਾ ਆ, ਇਹ ਜਿਹੜੀ ਧੱਕੇਸ਼ਾਹੀ ਆ, ਉਹਦੇ ਜ਼ਬਰ ਜ਼ੁਲਮ ਦੇ ਖਿਲਾਫ ਆਪਾਂ ਲੜਾਈ ਸ਼ੁਰੂ ਕਰਾਂਗੇ।